ਸਾਰੇ ਵਧੀਆ ਹੋਣਗੇ। ਹੋਰ ਬਾਈ ਹਾਂਜੀ ਬਾਬੇ।
ਆ ਬੈਠੀ ਆ ਬਾਈ ਜੋੜੀ। ਆ ਜੋੜੀ ਵੀ ਨਿੱਕੇ
ਬਚ ਗਏ ਬਈ ਇਹ ਦੋ ਤਾਂ। ਹਾਂਜੀ ਬਾਬੇ, ਕੀ ਹਾਲ ਨੇ? ਆਈ ਹੋਪ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਹੋਰ ਬਾਈ ਜਾਨਵਰ ਜੂਨਵਰ ਸੱਟ ਸਾਰੇ ਵੀਰਾਂ ਦੇ। ਲੋ ਬਾਬੇ, ਉਹ ਅੱਜ ਕਰਦੇ ਆਪਾਂ ਖੁੱਡੇ ਦੀ ਸਫਾਈ ਵੱਡੇ ਦੀ। ਬਹੁਤ ਬਿੱਠਾਂ ਹੋਈਆਂ ਵੀਆਂ ਸੀ ਤੇ ਮੈਂ ਕਿਹਾ ਅੱਜ ਕਰ ਹੀ ਦਈਏ ਸਫਾਈ, ਤੇ ਤੁਹਾਡੇ ਸਾਹਮਣੇ ਹੀ ਆ ਬਾਈ, ਬਹੁਤ ਹੀ ਜ਼ਿਆਦਾ ਬਿੱਠਾਂ ਸੀ। ਤੇ ਇੱਧਰ ਫਿਰਦੇ ਆਪਣੇ ਜਾਨਵਰ ਦੂਜੇ ਟਰਕੀ, ਤੇ ਉਹ ਸਾਹਮਣੇ ਅਸੀਲ ਤੇ ਸਾਹਮਣੇ ਬਰਮਾ ਆਪਣੇ। ਅਸੀਲ ਨੂੰ ਵੀ ਛੱਡਾਂਗੇ ਬਾਈ ਆਪਾਂ ਕਰਕੇ ਸਫਾਈ ਸਫਾਈ ਖੁੱਡੇ ਦੀ, ਫਿਰ ਛੱਡਦੇ ਆ ਕੋਲੇ ਬਹਿ ਕੇ ਅਸੀਲ ਨੂੰ। ਤੇ ਆ ਕੇਰਾ ਸਮਾਨ ਚੱਕ ਕੇ ਕੱਢਦੇ ਆ ਬਾਹਰ ਤੇ ਚੱਕਦੇ ਆ ਆਪਣਾ ਤੇ ਪੱਟਦੇ ਆ ਆਪਾਂ ਬਿੱਠਾਂ। ਫੋਨ ਨੂੰ ਲਾਉਣਾ ਬਾਈ ਟਾਈਮ ਲੈਪਸ ਤੇ ਫਿਰ ਮਿਲਦੇ ਆ ਆਪਾਂ। ਆ ਰੱਖਿਆ ਹੋਇਆ ਪਿੰਜਰੇ 'ਚ ਪਾ ਕੇ ਜੋੜਾ ਧੁੱਪ ਲਵਾਉਣ ਨੂੰ। ਬਹੁਤ ਦਿਨ ਹੋ ਗਏ ਸੀ ਉਹਨਾਂ ਨੂੰ ਆਪਾਂ ਧੁੱਪ ਨਹੀਂ ਲਵਾਈ ਸੀ, ਸੁਸਤ ਜਿਹੇ ਬੈਠੇ ਸੀਗੇ। ਮੈਂ ਕਿਹਾ ਅੱਜ ਧੁੱਪ ਹੀ ਲਵਾ ਲਈਏ। ਤੇ ਬਾਕੀ ਦੂਜੇ ਬੱਚੇ ਵੀ ਤਾਂ ਛਤਰੀ ਤੇ ਬੈਠੇ ਆ। ਖੁੱਡੇ ਦੀ ਸਫਾਈ ਕਰਕੇ ਛੱਡ ਕੇ ਅਸੀਲ ਮਿੱਤਰੋ, ਮੈਂ ਫੇਰ ਜਾਣਾ ਕੋਠੇ ਤੇ ਤੁਹਾਨੂੰ ਵਿਖਾਉਣਾ। ਲਓ ਬਾਈ, ਫੱਟੀਆਂ ਤੇ ਤਾਂ ਮਾਰਤਾ, ਸਾਰੀਆਂ ਬਿੱਠਾਂ ਲਾਹ ਤੀਆਂ ਤੇ ਆਹ ਥੱਲੇ ਰਹਿ ਗਏ, ਥੱਲੇ ਮਾਰਦੇ ਬੌਂਕਰ, ਫਿਰ ਚੱਕ ਕੇ ਕੱਢਦੇ ਆ ਬਾਹਰ ਤੇ ਫਿਰ ਮਿਲਦੇ ਆ ਬਾਈ ਤੁਹਾਨੂੰ। ਹਾਂਜੀ ਬਾਬੇ, ਇੱਧਰ ਛੱਡ ਤੇ ਆਪਾਂ ਟਰਕੀ ਦਾ ਪੇਅਰ ਆਪਣਾ, ਇਹ ਖੇਡੀ ਜਾਂਦੇ। ਤੇ ਬਾਹਰ ਵੀ ਕਰਤੀ ਸੀ ਬਾਈ ਆਪਾਂ ਸਫਾਈ, ਬੌਂਕਰ ਮਾਰਤੀ ਬਾਹਰ ਵੀ ਖੁੱਡਿਆਂ ਦੇ ਕੋਲੇ, ਤੇ ਅੰਦਰ ਪੂਰੇ ਖੁੱਡੇ ਦੀ ਕਰਤੀ ਸਫਾਈ, ਜਮਾਂ ਕਰਤਾ। ਲਓ ਬਈ ਦੇਖੋ, ਉਹ ਕਬੂਤਰੀਆਂ ਬੈਠੀਆਂ ਆਂਡੇ ਤੇ, ਦੋਵਾਂ ਨੇ ਲਾ ਲਿਆ ਆਂਡਾ ਤੇ ਤੀਜੀ ਲਾਉਣ ਤੇ ਆ ਬਈ ਹਜੇ ਆਂਡਾ। ਤੇ ਬਈ ਚੱਲਦੇ ਆ ਉੱਤੇ, ਤੁਹਾਨੂੰ ਵਿਖਾਉਣਾ ਜੋੜੀ। ਆ ਜੋੜੀ ਵੀ ਨਿੱਕੇ ਖੁੱਡੇ ਲਾਈ ਬੈਠੀ ਆ ਬਈ ਆਂਡੇ। ਚਿੱਟੀਆਂ ਅੱਖਾਂ ਦਾ ਕਬੂਤਰ ਤੇ ਖੱਟੀਆਂ ਅੱਖਾਂ ਦੀ ਕਬੂਤਰੀ ਆ। ਦੋ ਆਂਡੇ ਆ ਬਈ ਇਹਨਾਂ ਥੱਲੇ ਵੀ, ਤੇ ਦੂਜੇ ਪਾਸੇ ਥੱਲੇ ਬੱਚਾ ਬੈਠਾ ਹੈ ਬਈ ਇੱਕ ਆ ਰੱਤੇ ਦਾ ਤੇ ਆ ਚਿੱਟੀਆਂ ਖੱਟੀਆਂ ਅੱਖਾਂ ਵਾਲੀ ਕਬੂਤਰੀ ਬਈ, ਚਿੱਟੀ ਕਬੂਤਰੀ। ਤੇ ਆ ਬੈਠੇ ਆ ਬਈ ਦੋ ਬੱਚੇ ਉੱਤੇ। ਇਹ ਤਾਂ ਬੈਠੀ ਆ ਬਈ ਜੋੜੀ, ਉਹਨਾਂ ਦੇ ਬੱਚੇ ਆ, ਤੁਹਾਨੂੰ ਤਾਂ ਹੀ ਆ ਕੇ ਵਿਖਾਉਣਾ ਜੋੜੀ। ਆ ਮੌਜਾ ਬੱਚਾ ਕੱਢਿਆ ਇੱਕ ਤੇ ਇੱਕ ਦੂਜਾ ਹੀ ਆ ਬਈ। ਬੱਚਿਆਂ ਦੀ ਗਰੋਥ ਵਧੀਆ ਆਈ ਜਾਂਦੀ ਆ। ਬਚ ਗਏ ਬਈ ਇਹ ਦੋ ਤਾਂ, ਇਹਨਾਂ ਦੇ ਨਾਲ ਦੇ ਮਰ ਗਏ ਸੀ ਬਈ। ਚੱਲਦੇ ਆ ਬਈ ਉੱਤੇ, ਮੈਂ ਤੁਹਾਨੂੰ ਜਾ ਕੇ ਵਿਖਾਉਣਾ।
ਆ ਬੈਠੀ ਆ ਬਈ ਜੋੜੀ ਜਿਨ੍ਹਾਂ ਦੇ ਬੱਚੇ ਦੋ ਚਿੱਟੇ, ਇੱਕ ਮੌਜਾ ਤੇ ਇੱਕ ਦੂਜਾ। ਆ ਕਬੂਤਰੀ ਨੇ ਕੱਢਿਆ ਬਈ ਮੌਜਾ ਬੱਚਾ, ਤੇ ਆ ਸ਼ਾਹ ਅੱਖ ਕਬੂਤਰ ਲਾਇਆ ਸੀ ਇਹਦੇ ਨਾਲ। ਤਾਂ ਇਹਨਾਂ ਨੂੰ ਲਵਾਈ ਅੱਜ ਧੁੱਪ ਬਈ, ਇਹ ਸੁਸਤ ਜੀ ਬੈਠੀ ਕਬੂਤਰੀ, ਤੇ ਆਪਾਂ ਬਾਹਰ ਕੱਢ ਲਏ, ਬੱਚੇ ਅੰਦਰ ਹੀ ਆ ਇਹਨਾਂ ਦੇ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਜੋੜੀ ਕਿੱਦਾਂ ਦੀ ਲੱਗੀ।
ਬੱਚੇ ਕੱਢੇ ਚਿੱਟੇ ਬਈ ਇਹਨਾਂ ਨੇ, ਤੇ ਉੱਤੇ ਆ ਸਾਰੇ ਬੱਚੇ ਆਪਣੇ। ਲਾਈਕ ਸਬਸਕ੍ਰਾਈਬ ਕਰ ਦਿਓ ਬਈ ਚੈਨਲ ਨੂੰ। ਮਿਲਦੇ ਆ ਕੱਲ ਨੂੰ ਨਵਾਂ ਵਲੌਗ ਲੈ ਕੇ। ਲਵ you ਬਈ ਸਾਰੇ ਭਰਾਵਾਂ ਨੂੰ।